ਹਵੀਰ ਸਿੰਘ ਬਾਈ ਜੀ ਰਾਜੇ ਸਿੰਘ ਜੀ ਤੁਸੀਂ ਕਿਹੜੀ ਜਗ੍ਹਾ ਖੜੇ ਹੋ ਤੇ ਕਿੰਨਾ ਕੁ ਨੁਕਸਾਨ ਆਇਆ ਤੇ ਕੀ ਹਾਸਾ ਹੋਇਆ ਇਹਨੇ ਬਾਈ ਇਹ ਮੇਰਾ ਕਿਲਾ ਸੀਗਾ ਤੇ ਅੱਧਾ ਕਿਲਾ ਮੱਚ ਗਿਆ ਉਹਦੇ ਕਣਕ ਦਾ ਹਾਂਜੀ ਇਹ ਲਗਾਤਾਰ ਦੂਜੀ ਵਾਰ ਆ ਪਿਛਲੀ ਵਾਰੀ ਵੀ ਸਾਰੀ ਦੀ ਸਾਰੀ ਮੱਚੀ ਆ ਹਾਂਜੀ ਪਿਛਲੀ ਵਾਰੀ ਆ ਵੀ ਨਾਲ ਮੱਚੀ ਸੀ ਇੱਥੇ ਖੜੇ ਆ ਹਾਂਜੀ ਤੇ ਨਾਲ ਤਾਂ ਪਿਛਲੀ ਵਾਰੀ ਸਰਕਾਰ ਵੱਲੋਂ 1 ਰੁਪਿਆ ਵੀ ਆਇਆ ਹਾਂਜੀ ਤੇ ਐਰਕੀ ਦਾ ਕੋਈ ਆਸ ਵੀ ਨਹੀਂ ਗਈ ਆ ਕਿਲਾ ਮੇਰੇ ਕੋਲੇ ਤੇ ਆ ਵੇਖ ਲੋ ਰਗੜਿਆ ਜਾਣਾ ਮੈਂ ਸਰਕਾਰ ਨੇ ਕਹਿੰਦੀ ਸਾਰੇ ਮੁਆਵਜ਼ੇ ਦੇਵਾਂਗੇ ਗਦੌੜੀਆਂ ਹੀ ਕਰਾਈਆਂ ਹੋਣਗੀਆਂ ਬਹੁਤ ਕੋ ਤਾਂ ਕਹਿਣ ਦਿਆ ਵੀ ਤੂੰ ਮੁਰਗੀ ਦਾ ਵੀ ਦੇਵਾਂਗੇ ਮੁਆ ਮੈਂ ਲਿਆ ਕੇ ਇਹਨੂੰ ਕਿੰਨਾ ਕੁ ਨੁਕਸਾਨ ਹੋਇਆ ਹੈ ਅੱਧਾ ਕਿਲਾ ਨੁਕਸਾਨ ਹੋਇਆ ਕਿਲਾ ਮੇਰੇ ਕੋਲੇ ਅੱਧਾ ਬਚਿਆ ਵਾ ਉਹ ਹੁਣ ਮੈਂ ਘਰੇ ਰੱਖੂਗਾ ਕਿ ਵੇਚੂਗਾ ਮੌਕੇ ਤੇ ਫਾਇਰ ਗੇਟ ਆਲੇ ਦੇ ਅੱਗੇ ਪਹੁੰਚਾਈਦਾ ਬੁਝਾਈ ਆ ਜੀ ਮੌਕੇ ਤੇ ਆ ਗਿਆ ਬਾਕੀ ਆਣ ਗਵਾਂ ਆਪਣੇ ਸਾਰੇ ਸੱਜਣ ਮਿੱਤਰ ਇਕੱਠੇ ਹੋ ਕੇ ਜਿੰਨੇ ਕੁ ਬੁਝਾਈ ਕੀ ਪੁਝਾਲੀ ਆ ਠੀਕ ਹੈ ਤੇ ਤਾਰਾਂ ਦਾ ਇਹ ਲੱਗੀ ਕਾਹਦੇ ਕਰਕੇ ਬਾਈ ਜੀ ਕੋਈ ਨਹੀਂ ਪਤਾ ਸਿਰਪਈ ਅੱਗ ਨਿਕਲਦੀ ਦੇਖੀ ਉਹ ਕੋਨੇ ਤੋਂ ਤਾਰਾਂ ਨੀਵੀਆਂ ਹੈਗੀਆਂ ਹੈਗੀਆਂ ਇਹ ਬਿਜਲੀ ਬੋਰਡ ਨੂੰ ਕਈ ਦਾ ਵਾ ਕੱਸ ਦੋ ਪਰ ਨਹੀਂ ਕੱਸਦੇ ਕੋਈ ਸੁਣਵਾਈ ਨਹੀਂ ਜੀ ਇਹ ਆਪਾਂ ਜੀ ਕਹਿ ਸਕਦੇ ਹਾਂ ਜਿਹੜਾ ਸੈਕਰਟ ਸਕੂਲ ਦੀ ਜਿਹੜੀ ਰੋੜਾ ਜਿਹੜਾ ਜਿਹੜਾ ਜਾਂਦਾ ਪੱਕਾ ਦਾ ਸਾਂਹ ਰੋੜਾ ਉਹਦੇ ਲਗਭਗ ਸੈਕਰ ਸਕੂਟ ਦੇ ਕੋਲੇ ਜੇ ਇਹ ਲੱਗੀ ਅੱਗ ਮੇਰੇ ਵੀਰ ਦੇ ਦੱਸਣ ਦੇ ਮੁਤਾਬਕ ਆ ਜਿਹੜਾ ਮੇਰਾ ਵੀਰ ਖੇਤ ਵਾਲਾ ਹੈ ਕਹਿੰਦਾ ਮੇਰੀ ਪਿਛਲੇ ਸਾਲ ਵੀ ਅੱਗ ਲੱਗੀ ਸੀ ਤੇ ਪਰ ਮੈਨੂੰ ਮਹਾਜਾ ਵਗੈਰਾ ਜਾਂ ਕੁਝ ਵੀ ਮਗਰ ਨਹੀਂ ਮਿਲਿਆ ਗਿਆ ਹੈ ਜਿਹੜੀ ਕੀ ਗੱਲ ਕਰਦੇ ਆ ਇਹ ਫਸਲ ਦੀ ਜਿਹੜੀ ਆ ਦੋ ਜਾਂ ਚਾਰ ਕਿੱਲੇ ਸੀਗੇ ਇਹਨਾਂ ਦੀ ਕਣਕ ਕੱਟੀ ਵੀ ਸੀਗੀ ਜਿੱਥੇ ਅੱਗ ਲੱਗੀ ਹੈ ਤੇ ਜਿਹੜਾ ਕਿ ਇਥੋਂ ਇੱਕ ਕਿੱਲਾ ਵਾ ਜਿਹੜਾ ਇੱਕ ਕਿੱਲੇ ਦੇ ਵਿੱਚੋਂ ਕੈਲੀ ਵਾ ਦਾ ਕਿੱਲਾ ਦਾ ਕਣਕ ਦਾ ਵੀਰ ਦਾ ਨੁਕਸਾਨ ਹੋਇਆ ਵਾ ਇਹ ਬਹੁਤ ਮੰਦ ਭਾਦੀ ਘਟਨਾ ਵਾ ਜਿਹੜੀ ਕਹ ਤੇ ਦੇਖਣ ਚਾਰੇ ਤਾਰਾ ਵੀ ਕਾਫੀ ਨੀਵੀਂ ਆ ਹਜੇ ਵੀ ਕਰੰਟ ਕਈਆਂ ਜਾ ਰਿਹਾ ਜੀ ਅਸੀਂ ਤਾਂ ਜੀ ਬਾਰ ਬਾਰ ਪ੍ਰਸ਼ਾਸਨ ਨੂੰ ਜਿਹੜੇ ਕਿ ਇਹਨਾਂ ਨੂੰ ਬੇਨਤੀ ਕਰ ਰਹੇ ਆ ਵੀ ਜਿਹੜੀਆਂ ਵੀ ਤਾਰਾਂ ਵਾਂ ਵੀ ਇਹ ਤਾਰਾਂ ਜਿਹੜੀਆਂ ਵਾ ਟਾਈਟ ਕੀਤੀਆਂ ਜਾਣ ਜਦੋਂ ਵੀ ਨੁਕਸਾਨ ਹੁੰਦਾ ਛੇ ਮਹੀਨੇ ਹਮੇਸ਼ਾ ਬਿਜਲੀ ਸਰਕਟ ਨਾਲ ਹੀ ਨੁਕਸਾਨ ਹੁੰਦਾ ਵਾ ਕਿਉਂਕਿ ਜਿਹੜੀ ਕਿ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਹੁੰਦੀ ਆ ਕਿਉਂਕਿ 6 ਮਹੀਨੇ ਇਹਨਾਂ ਦੀ ਪਰਵਰਿਸ਼ ਕੀਤੀ ਹੁੰਦੀ ਇੱਕ ਪੁੱਤਾਂ ਵਾਂਗ ਤੇ ਅੰਤ ਤੇ ਆ ਕੇ ਜੇ ਉਹਦਾ ਇਹ ਨੁਕਸਾਨ ਹੋ ਜੇ ਤਾਂ ਉਹ ਜਾਂ ਕਿਸਾਨ ਜਾਣਦਾ ਵਾ ਜਾਂ ਫਿਰ ਵਾਹੀਗੁਰੂ ਜਾਣਦਾ ਵਾ ਇਹ ਸਰ तकरीबन ਸਾਨੂੰ 4:05 ਮਿੰਟ ਤੇ ਸੂਚਨਾ ਮ ਕਣਕ ਨੂੰ ਤੇ ਟਾਂਗਰ ਨੂੰ ਅੱਗ ਲੱਗੀ ਆ ਜਦੋਂ ਅਸੀਂ ਮੌਕੇ ਤੇ ਆਏ ਪਹਿਲੀ ਗੱਲ ਤਾਂ ਸਾਨੂੰ ਕਿਸੇ ਨੇ ਮੂਹਰੇ ਆ ਕੇ ਰਸਤਾ ਨਹੀਂ ਦੱਸਿਆ ਜਿਹੜੀ ਸਾਨੂੰ ਬਹੁਤ ਔਕਤ ਆਈ ਜਦੋਂ ਆ ਕੇ ਸਾਨੂੰ ਰਸਤੇ ਦਾ ਪਤਾ ਲੱਗਾ ਤੇ ਅਗਲੇ ਬੰਨੇ ਜਿਹੜੇ ਰਸਤੇ ਦੇ ਵਿੱਚ ਬਿਜਲੀ ਦੀਆਂ ਤਾਰਾਂ ਇੰਨੀਆਂ ਕਿ ਨੀਵੀਆਂ ਸੀ ਵੀ ਸਾਨੂੰ ਗੱਡੀ ਲਿਹਾਉਣ ਦੇ ਵਿੱਚ ਬਹੁਤ ਜ਼ਿਆਦਾ ਔਕਤ ਆਈ ਤੇ ਅਸੀਂ ਕੁਝ ਅੱਗ ਇਧਰ ਦੇ ਸਾਈਡ ਤੋਂ ਕੰਟਰੋਲ ਕਰ ਲਈ ਸੀ ਤੇ ਦੂਜੇ ਪਾਸੇ ਗੱਡੀ ਲਜਾਉਣ ਦੇ ਵਿੱਚ ਫੇਰ ਵੀ ਸਾਨੂੰ ਦਿੱਕਤ ਆ ਰਹੀ ਸੀ ਤੇ ਇਸ ਕਰਕੇ ਸਾਨੂੰ ਦੂਜੀ ਗੱਡੀ ਵੀ ਬੁਲਾਉਣੀ ਪਈ ਤੇ ਅੱਗ ਤੇ ਜਿਹੜਾ ਮੌਕੇ ਤੇ ਕਾਬੂ ਪਾਇਆ ਕਿੰਨੀਆਂ ਗੱਡੀਆਂ ਤੁਹਾਡੀ ਮੌਕੇ ਤੇ ਆ ਚੁੱਕੀਆਂ ਦੋ ਕੱਡੀਆਂ ਹੀ ਸਾਡੀਆਂ ਜਿਹੜੀਆਂ ਤੇ ਮੌਕੇ ਤੇ ਆ ਕੇ ਤੁਸੀਂ ਕੀ ਦੇਖਿਆ ਜਿਹੜਾ ਮੌਕੇ ਤੇ ਆ ਤੇ ਇਹ ਅੱਗ ਬਹੁਤ ਜ਼ਿਆਦਾ ਮਚ ਰਹੀ ਸੀ ਜੇ ਅਸੀਂ ਥੋੜਾ ਬਹੁਤ ਹੋਰ ਲੇਟ ਹੋ ਜਾਂਦੇ ਤੇ ਨਾਲ ਜਿਹੜੀ ਖੜੀ ਕਣਕ ਆ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ ਜਿਹੜਾ ਹੁਣ ਨੁਕਸਾਨ ਆਇਆ ਉਹ ਕਿੰਨਾ ਕੋਇਆ ਲਗਭਗ ਜਿਹੜਾ ਕਣਕ ਦਾ ਦਾਤ तकरीबन 4 ਕਨਾਲਾਂ ਦਾ ਹੋਊਗਾ ਤੇ ਜਿਹੜਾ 3-4 ਕਿਲੋ ਜਿਹੜਾ ਟੰਗਰ ਆ ਜਿਹੜੇ ਤੂੜੀ ਬਣਾਉਣਾ ਨਹੀਂ ਸੀ ਉਹ ਮੱਚੇ ਕਿਸ ਸ਼ਖਸ ਦੀ ਜਿਹੜੀ ਹੈਗੀ ਆ ਜਗਾ ਜਿਹੜੀ ਨੁਕਸਾਨ ਆਇਆ ਇਹ ਇੱਕ ਕੁਲਾਰਾਂ ਦੇ ਖੇਤ ਆ ਜੀ ਦੱਸਿਆ ਗਿਆ ਸਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਂਗੇ ਜਿਹੜਾ ਅੱਜ ਦਾ ਹਾਦਸਾ ਹੋਇਆ ਇਹ ਨੂੰ ਦੇਖਦੇ ਹੋ ਇਹਨਾਂ ਲੋਕਾਂ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਨੇ ਜੀ ਪਹਿਲਾਂ ਦਾ ਜਿਹੜੀ ਕਣਕ ਵੱਢਣੀ ਬਹੁਤ ਜ਼ਿਆਦਾ ਜ਼ਰੂਰੀ ਆ ਕਣਕ ਵੱਢਣ ਤੋਂ ਬਾਅਦ ਜਿਹੜੀ ਤੂੜੀ ਆ ਉਹ ਥੋੜਾ ਜਨਾ ਰੌਕੇ ਬਣਾਉਣਾ ਜਦੋਂ ਤੂੜੀ ਨਾਲ ਦੇ ਨਾਲ ਬਣਾਉਣ ਲੱਗ ਜਾਂਦੇ ਆ ਉਹ ਵੀ ਜਿਹੜਾ ਅੱਗ ਲੱਗ बिजली बारे देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर